ਮਿੱਤਰੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਵਧੀਆ ਹੀ ਚਾਹੀਦੇ ਹੋ। ਤੇ ਚੋਬਰੋ, ਅੱਜ ਚੱਲੇ ਆਪਾਂ ਵਿਸਾਖੀ ਤੇ, ਤੇ ਸਾਜਨਾ ਦਿਵਸ ਤੇ ਅੱਜ ਚੱਲਦੇ ਹਾਂ ਆਪਾਂ ਵਿਸਾਖੀ ਤੇ। ਮਿੱਤਰੋ, ਘੋੜਾ ਆਪਣਾ ਵੀਡੀਓ ਬੰਦ ਹੋ ਗਈ। ਦੇਖੋ, ਆਪਣਾ ਘੋੜਾ ਤਿਆਰ ਖੜਾ ਜਾਵਾਂ, ਬਸ ਚਾਲੇ ਪਾਉਣ ਦੀ ਤਿਆਰੀ 'ਚ ਆ। ਆਪਣੇ ਨਾਲ ਜਿਨ੍ਹਾਂ ਨੇ ਜਾਣਾ ਮਿੱਤਰੋ, ਇੱਕ ਤਾਂ ਆਪਣੇ ਨਾਲ ਰਸਤੇ 'ਚੋਂ ਬੈਠੂ ਆਪਣੇ ਨਾਲ ਤੇ ਬਾਕੀ ਦੋ ਤਿੰਨ ਜਾਣੇ ਨੇ, ਉਹ ਆਪਦੇ ਮੋਟਰਸਾਈਕਲ ਤੇ ਨੇ ਅੱਡ ਆਪਣੇ ਨਾਲ, ਤੇ ਉਹਨਾਂ ਨੂੰ ਰਸਤੇ 'ਚ ਪਿਕ ਕਰਨਾ ਮਿੱਤਰੋ। ਤੇ ਆਪਾਂ ਸਾਰਿਆਂ ਨਾਲੋਂ ਪਹਿਲੀ ਸਵਾਰੀ ਆ, ਸਾਰਿਆਂ ਨਾਲੋਂ ਟ੍ਰਿਪ ਆਪਣੇ ਤੋਂ ਸਟਾਰਟ ਹੁੰਦਾ। ਆਪਾਂ ਪਹਿਲਾਂ ਤੁਰਨਾ, ਉਹਨਾਂ ਨੇ ਆਪਣੇ ਨਾਲ ਮਗਰ ਤੁਰਨਾ। ਤੇ ਚਲੋ ਫਿਰ ਮਿੱਤਰੋ, ਹੁਣ ਪਾਉਣੇ ਆ ਚਾਲੇ ਲੈ ਕੇ ਬਾਬੇ ਦਾ ਨਾਂ ਤੇ ਤੁਹਾਨੂੰ ਮਿਲਦੇ ਆ ਫਿਰ ਅੱਗੇ। ਪਹਿਲਾ ਪੁੱਠਾ ਕੰਮ ਕਰਾਤਾ ਹੁਣ ਸਾਰੇ ਤੋਂ।
ਸੀਸਾ ਲਾਤਾ।
ਚੱਲੀਏ ਵੀ, ਚੱਲ ਵੀ।
ਰੁਕ ਜਾ, ਸਟ੍ਰੀਕ ਤਾਂ ਪਾ ਦੀ।
ਉਹ ਵੀ ਸੰਗਤ ਪਾ ਤੇ ਚਾਲੇ। ਉਹ ਦੇਖੀ ਭਾਈ, ਸਿੱਧੀ ਲਈ ਉਹਨਾਂ ਤੂੰ। ਪਾ ਤੇ ਚਾਲੇ, ਮੂਹਰੇ ਜਾ ਰਿਹਾ ਚੋਬਰ, ਇੱਧਰ ਆਪਾਂ ਜਾ ਰਹੇ। ਚੋਬਰ ਨਹੀਂ ਮਿੱਤਰੋ, ਸੰਗਤਾਂ ਚ ਆ ਗਏ ਹੁਣ ਆਪਾਂ।
ਸੰਗਤਾਂ ਨੇ ਰਾਹ 'ਚ ਖੜ ਕੇ ਚੇਪੀ ਲੈਣੀ ਆ।
ਹੁਣ ਆਪਾਂ ਸੰਗਤਾਂ ਚ ਆ ਗਏ, ਹੁਣ ਚੋਬਰਾਂ ਚ ਨਹੀਂ ਰਹੇ।
ਸੰਗਤਾਂ ਨੇ ਰਾਹ 'ਚ ਖੜ ਕੇ ਚੇਪੀ ਲੈਣੀ ਆ।
ਪਿਛਲੀ ਵਾਰ ਕੀ ਹੋਈ ਜ਼ਿਆਦਾ?
ਪਿਛਲੀ ਵਾਰ ਮੋਟਰਸਾਈਕਲ ਖੜ ਗਈ ਸੀ।
ਹਾਂ,
ਇਹਦਾ ਪੈਪ ਕਰਿਆ ਸੀ ਬਾਈ।
ਇਹਨੇ ਬਈ ਪਿਛਲੀ ਵਾਰ ਅਸੀਂ ਕੀ ਕਰਿਆ, ਇਹਦੇ ਕੋਲ ਨਿਸ਼ਾਨ ਸਾਹਿਬ ਲਾਉਣ ਨੂੰ ਡੰਡਾ ਨਹੀਂ ਸੀਗਾ।
ਨਹੀਂ ਬਾਈ, ਡੰਡਾ ਤਾਂ ਹੈਗਾ ਸੀ, ਪੈਪ ਤੇ ਲਾਇਆ ਬਾਈ ਸਾਡਾ ਨਿਸ਼ਾਨ ਸਾਹਿਬ।
ਇਹਨੇ ਹਾਂ
ਸਾਨੂੰ ਸਲਾਹ ਦਿੱਤੀ ਕੋਚ ਸਾਹਿਬ ਨੇ, ਕਹਿੰਦਾ ਉਹ ਝੰਡੇ ਲੱਗੇ ਵੇ ਲਾ ਲੈਂਦੇ ਆ।
ਉਹ ਕੱਚੀ ਸੀ ਪੈਪ ਕਾਲੀ ਮਾਤਾ ਵਾਲੇ
ਲਾ ਲਏ ਬਾ, ਮੋਟਰਸਾਈਕਲ ਸਟਾਰਟ ਨਹੀਂ ਹੋਇਆ, ਮੁੜ ਕੇ ਸਾਰਾ ਕੁਝ ਵਿੱਚ ਹੀ ਫਸ ਗਿਆ।
ਅਸੀਂ ਲਾ ਕੇ ਤਾਂ ਲਾ ਤਾਂ ਲਏ ਕਾਲੀ ਮਾਤਾ ਵਾਲੇ, ਮੋਟਰਸਾਈਕਲ ਸਾਡਾ ਖੜ ਕੇ ਉਹਦੀ ਨਾਲ ਦੀ ਨਾਲ।
ਮੁੜ ਕੇ ਰੋਡ ਤੇ ਲਿਆਉਣਾ ਪੈ ਗਿਆ।
ਇਹਦਾ ਮਿੱਤਰੋ ਹਾਸੇ ਦੀਆਂ ਗੱਲਾਂ ਨੇ।
ਮੁੜ ਕੇ 1.5-2 ਕਿਲੋਮੀਟਰ ਫਿਰ ਲੱਤ ਲਾ ਕੇ ਲਿਆਂਦਾ, ਫੇਰ ਆ ਕੇ ਟਾਪਾ ਕੱਟਿਆ, ਫੇਰ ਆ ਕੇ ਵਿੱਚੋਂ ਨਟ ਕੱਢਿਆ।
ਇੰਨਾ ਸ਼ੁਕਰ ਕਰੋ, ਆਹਾ ਫਾਇਦਾ ਹੁੰਦਾ ਮਿੱਤਰੋ ਜੇ ਤੁਸੀਂ ਰਸਤੇ 'ਚ ਜਾਂਦੇ ਹੋ, ਦੋ ਚਾਰ ਜਾਣੇ ਹੋਣ ਜੇ ਨਾਲ। ਜੇ ਹੁਣ ਮੈਂ ਇਕੱਲਾ ਗਿਆ ਹੁੰਦਾ, ਮੈਂ ਖੜਦਾ ਵੀ ਨਹੀਂ ਸੀਗਾ, ਨਾ ਮੈਨੂੰ ਕੋਈ ਲੈਣ ਵਾਲਾ ਸੀਗਾ।
ਲੱਤ ਲੁੱਤ ਲੱਗ ਜਾਂਦੀ ਆ।
ਸੰਗ ਤੇ ਲੱਗ ਗਏ ਸੀਗੇ ਨਿਸ਼ਾਨ ਸਾਹਿਬ ਤੇ ਟੇਪਾਂ ਲਾਉਣ, ਕਿਉਂਕਿ ਬਾਕੀ ਦਾ ਸਾਰਾ ਠੀਕ ਸੀ ਸੰਗਤ, ਪਰ ਇੱਥੋਂ ਜਦੋਂ ਆਪਾਂ ਉਹ ਕਰਦੇ ਸੀ ਨਾ, ਹਵਾ ਜੀ ਪੈਂਦੀ ਸੀ, ਇਹ ਹੋਰ ਹੀ ਕੁਛ ਜਿਹਾ ਕਰੀ ਜਾਂਦਾ ਸੀਗਾ।
ਇਹ ਬਬਲਿੰਗ ਕਰਦਾ ਸੀ।
ਹੁਣ ਸਹੀ ਆ। ਉਹਦੇ ਤੇ ਵੀ ਲਾ ਦੀਆਂ ਆਪਣੇ ਵਾਲੇ ਨਿਸ਼ਾਨ ਸਾਹਿਬ ਤੇ।
ਕਿੱਥੇ ਜੇ ਲਾਉਣੀ ਆ?
ਤਾਹਾਂ ਲਾਉਣੀ ਆ ਜਮਾ ਸਿਰੇ ਤੇ, ਉੱਥੋਂ ਜੇ ਲੱਗਦਾ ਮੈਨੂੰ ਵੀ ਜਾਊਗਾ। ਉਹਦੇ ਤਾਹਾਂ ਤੋਂ ਪੱਟ ਜਾਂ ਨਹੀਂ ਮੈਂ ਮਾੜਾ ਜਿਹਾ
ਜਾਂਦਾ ਤਾਂ ਕਿੱਥੇ ਆਊਗਾ। ਆਹ ਲਾ।
ਲਾਹਾਂ। ਤੇ ਲਓ ਵੀ ਮਿੱਤਰੋ, ਇੱਧਰ ਰੇਡ ਪੈ ਗਈ ਸੀ, ਚੌਧਰੀ ਮੂਹਰੇ ਜਾਂਦਾ, ਦੱਬੀ ਲਈ ਜਾਂਦਾ ਮੋਟਰ ਹੁਣ ਜਿੰਨੇ ਤੇ ਚੜਦਾ।
ਉਹ ਮੂਹਰੇ ਚੌਧਰੀ ਫਿਰ ਉਹਦੀ ਬ੍ਰੇਕਾਂ ਲੱਗ ਗਈਆਂ
ਮੂਹਰੇ ਚੌਧਰੀ ਦੇ ਗਿਆ, ਉਹਦੀ ਰੋਕਤਾ।
ਹੱਥ ਵੀ ਦਿੱਤਾ ਵੀ ਤੂੰ ਵੀ ਰੋਕ ਲਾ, ਤੈਨੂੰ ਵੀ ਦੱਸਿਆ।
ਚੌਧਰੀ ਟੇਢਾ ਹੋਇਆ ਜਾਂਦਾ ਮੂਹਰੇ।
ਉਹ ਦੇਖ ਲਾ, ਉਹ ਜਾਂਦਾ ਬੁਲਟ ਲਈ।
ਵੀ ਸੰਗ ਤੇ ਪਾ ਤੇ ਵੱਡੇ ਰੋਡ ਤੇ ਵੀ ਚੱਲੇ।
ਵੱਡੇ ਰੋਡ ਤੇ ਚੜ੍ਹ ਗਏ ਆ, ਹੁਣ ਜਾਂਦਾ ਹੰਡਿਆਇਆ ਰੋਡ ਵੱਡਾ ਸਿੱਧਾ ਰਾਮਪੁਰਾ। ਤੇ ਤੇਲ ਪਵਾ ਲਈਏ, ਫੇਰ ਮਿਲਦੇ ਆ ਤੁਹਾਨੂੰ ਅੱਗੇ। ਤੇ ਆ ਬਾਈ ਨੂੰ ਵੀ ਚੱਕ ਲਿਆ ਸੀ ਹੰਡਿਆਇਓ ਪੁਲ ਤੋਂ, ਲੋ ਬਿਠਾ ਲਿਆ ਸੀ ਬਾਈ ਨੂੰ। ਤੇ ਚਲੋ ਫਿਰ ਮਿਲਦੇ ਆ ਤੁਹਾਨੂੰ ਅੱਗੇ। ਤੇ ਸੰਗਤ ਆਪਾਂ ਪਹੁੰਚਣ ਵਾਲੇ ਆ, 5-7 ਕਿਲੋਮੀਟਰ ਰਹਿ ਗਿਆ ਤਖਤ ਸ੍ਰੀ ਦਮਦਮਾ ਸਾਹਿਬ। ਆਪਾਂ ਲਵੇ ਲੱਗ ਗਏ, ਸੰਗਤਾਂ ਬਹੁਤ ਆ ਰਹੀਆਂ ਨੇਗੀਆਂ।
ਹੁਣ ਆਪਾਂ ਪਹੁੰਚ ਗਏ ਸੰਗਤ ਤੇ ਅੰਦਰ ਐਂਟਰ ਕਰਨ ਲੱਗਿਆ ਹੁਣ ਮੇਨ ਗੇਟ ਤੋਂ। ਲਓ ਵੀ ਸੰਗਤੋ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ ਸਾਹਮਣੇ ਤੁਹਾਨੂੰ ਦਿਖ ਰਿਹਾ ਹੋਊ। ਤੇ ਸੰਗਤਾਂ ਬਹੁਤ ਨੇ, ਬਹੁਤ ਜ਼ਿਆਦਾ ਰਸ਼ ਹੈਗਾ, ਤਾਂ ਕਰਕੇ ਆਪਾਂ ਥੋੜ੍ਹੀ ਜ਼ਿਆਦਾ ਵੀਡੀਓ ਨਹੀਂ ਬਣਾਈ ਹੈਗੀ। ਤੇ ਸੰਗਤੋਂ ਹੁਣ ਕਰੋ ਤੁਸੀਂ ਗੁਰਦੁਆਰਾ ਸਾਹਿਬ ਦੇ ਜਮਾਂ ਨੇੜਿਓਂ ਦਰਸ਼ਨ, ਜਿੱਥੇ ਮਹਾਰਾਜ ਦਾ ਸਰੂਪ ਪ੍ਰਕਾਸ਼ ਕਰਿਆ ਹੋਇਆ। ਅਸੀਂ ਹੁਣ ਬੈਠ ਗਏ ਸੀ, 2-4 ਮਿੰਟ ਬਾਣੀ ਸੁਣੀ ਬਾਬਾ ਜੀ ਦੀ। ਦੇਖੋ ਸੰਗਤ, ਨਾਲ ਹੀ ਗੁਰਦੁਆਰਾ ਸਾਹਿਬ ਦੇ ਇੱਕ ਉਹ ਬਣਿਆ ਹੋਇਆ ਜਗ੍ਹਾ, ਉਹਦੇ ਅੰਦਰ ਮਿਊਜ਼ੀਅਮ ਟਾਈਪ ਚੀਜ਼ ਬਣਾਈ ਵੀ, ਉਹਦੇ ਵਿੱਚ ਸਾਰੀਆਂ ਫੋਟੋਆਂ ਨੇਗੀਆਂ, ਇਤਿਹਾਸ ਸਾਰਾ ਦੱਸਿਆ ਹੋਇਆ ਵੀ ਕਿਵੇਂ ਕਿਵੇਂ ਕੀ ਭਾਈ ਡੱਲੇ ਦੇ ਸਾਰਾ ਕੁਛ A to Z Guru Sahib ਨੇ ਕਿਵੇਂ ਕੀ ਕੁਛ ਕਰਿਆ ਸੀ ਇੱਥੇ ਆ ਕੇ, ਸਾਰਾ ਕੁਛ ਦੱਸਿਆ ਹੋਇਆ ਸੰਗਤ। ਤੇ ਆਹ ਜ਼ਰੂਰ ਪੜ੍ਹਿਓ ਤੁਸੀਂ ਸਾਰੇ ਜਾਣੇ, ਤੁਹਾਨੂੰ ਸਾਰਿਆਂ ਨੂੰ ਸਾਰਾ ਕੁਛ ਪਤਾ ਲੱਗ ਜੂਗਾ। ਤੇ ਬਾਕੀ ਬਾਹਲਾ ਤੁਹਾਨੂੰ ਦਿਖਾ ਨਹੀਂ ਸਕਿਆ, ਸੌਰੀ ਉਸ ਲਈ, ਕਿਉਂਕਿ ਸੰਗਤ ਜ਼ਿਆਦਾ ਹੋਣ ਕਰਕੇ ਥੋੜ੍ਹੀ ਜਿਹੀ ਦਿੱਕਤ ਆ ਰਹੀ ਸੀ ਵੀਡੀਓ ਨੂੰ। ਅਤੇ ਬਾਕੀ ਥੋੜ੍ਹੇ ਜਿਹੇ ਜਿਹੜੇ ਉੱਥੇ ਸੇਵਾਦਾਰ ਸੀਗੇ ਮੇਨ ਮੂਹਰੇ, ਉਹ ਵੀਡੀਓ ਬਾਹਲੀ ਬਣਾਉਣ ਨਹੀਂ ਸੀ ਦਿੰਦੇ, ਤਾਂ ਕਰਕੇ ਚੱਕਰ ਪੈ ਰਿਹਾ ਸੀ ਸੰਗਤ 'ਤੇ। ਅਤੇ ਇਹ ਕੋਈ ਚੱਕਰ ਨਹੀਂ, ਕਿਸੇ ਟਾਈਮ ਆਪਾਂ ਫੇਰ ਜਦੋਂ ਵੀ ਰੱਬ ਮਾਲਕ ਨੇ ਸਬੱਬ ਬਣਾਇਆ ਆਪਾਂ ਉਦੋਂ ਦਿਖਾ। ਦੇਖੋ ਵੀ ਸਾਰੇ ਸੰਗਤ ਕਿੰਨੀ ਜ਼ਿਆਦਾ। ਜਦੋਂ ਅਸੀਂ ਮੱਥਾ ਟੇਕਣ ਗਏ ਸੀ, ਉਹ ਜਗ੍ਹਾ 'ਤੇ ਖੜ੍ਹੇ ਸੀ ਜਿੱਥੇ ਤੁਸੀਂ ਸਾਹਮਣੇ ਦੇਖ ਰਹੇ ਹੋ। ਸਾਨੂੰ 2 ਘੰਟੇ ਲੱਗ ਗਏ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਣ ਜਾਂਦਿਆਂ ਨੂੰ। ਅਤੇ ਹੁਣ ਆਪਾਂ ਵਾਪਸੀ ਚਾਲੇ ਪਾਤੇ ਨੇ।
ਬਸ ਬਸ ਇੱਧਰ ਤਾਂ ਇਹ ਵਾਲੀ ਤੇ ਮਾਰ ਦੇ ਮਾੜਾ ਜਿਹਾ, ਕਾਲੂ ਵਾਲੀ ਬੀੜ ਤੇ ਮਾਰਨਾ।
ਨੇੜੇ ਤੇੜੇ ਗੁਰਦੁਆਰਾ ਸਾਹਿਬ ਸੀ ਜਿੰਨੇ, ਆਪਾਂ ਸਾਰੇ ਮੱਥਾ ਟੇਕ ਆਂਦਾ ਗਾ। ਅਤੇ ਵੀਡੀਓ ਆਪਾਂ ਬਾਹਲੀ ਬਣਾ ਨਹੀਂ ਸਕੇ, ਸੌਰੀ ਉਸ ਚੀਜ਼ ਲਈ। ਪਰ ਹੁਣ ਆਪਾਂ ਮੋਟਰਸਾਈਕਲ ਕੱਢਣ ਲੱਗੇ ਅਤੇ ਸੀਟਾਂ 'ਤੇ ਹੱਥ ਧਰਿਆ, ਚੋਬਰਾਂ ਨੇ ਮਾਰੀ ਲਾਟ, ਕਹਿੰਦੇ ਵਾਹ ਜੀ ਵਾਹ, ਇੰਨੀ ਗਰਮੀ।
ਕਹਿੰਦਾ ਹੋਰ ਤਾਂ ਕੋਈ ਤਰੀਕਾ ਨਹੀਂ ਲੱਭਿਆ, ਅਸੀਂ ਐਂ ਲਾ ਲਿਆ।
ਫਿਰ ਇਹਨਾਂ ਨੇ ਚੱਕੀ ਬਰਫ਼ ਦੀ ਸਿੱਲੀ ਡਲੀ, ਸਾਰੀਆਂ ਸੀਟਾਂ 'ਤੇ ਬਰਫ਼ ਘੁਮਾਉਣ ਲੱਗ ਗਏ ਅਤੇ ਫਿਰ ਸੀਟਾਂ ਠੰਡੀਆਂ ਕਰੀਆਂ, ਫਿਰ ਬੈਠੇ ਜਾ ਕੇ ਸੀਟਾਂ 'ਤੇ।
ਬਸ ਥੱਲੇ ਹੀ ਰੱਖ ਲੈ, ਉੱਤੇ ਬਹਿ ਜਾ। ਸੰਗਤ ਬਰਨਾਲੇ ਪਹੁੰਚਣ ਵਾਲੇ ਆ, 10 ਕਿਲੋਮੀਟਰ ਰਹਿ ਗਿਆ ਬਰਨਾਲਾ, 10-12 ਕਿਲੋਮੀਟਰ। ਉਧਰ ਪਹੁੰਚ ਗਏ ਨੇ ਠੰਡਾ ਪਾਣੀ ਪੀਣ, ਆਪਾਂ ਵੀ ਪੀ ਲਈਏ। ਐਂ ਹੋਇਆ ਕਰਨ ਮਿੱਤਰੋ ਪੰਪ ਨਜ਼ਾਰਾ, ਖੁੱਲ੍ਹਾ ਡੁੱਲਾ ਪੰਪ ਇਹਦਾ, ਕੈਨੇਡਾ ਦੇ ਹਿਸਾਬ ਕਿਤਾਬ ਦਾ ਪੰਪ ਆ, ਖੁੱਲ੍ਹਾ ਡੁੱਲਾ। ਕਿਉਂ ਭਾਈ ਓਏ ਪੈਂਦੀ ਆ ਧੱਕ ਜਸ਼ਨ
ਹੂੰ। ਪੇਟ ਪੂਜਾ ਜ਼ਰੂਰੀ ਆ ਬਈ, ਦੇਖ।
ਸਿਰਾ ਹੋਇਆ। ਸਪੈਸ਼ਲ ਆਪਾਂ ਕਮਰਾ ਬੁੱਕ ਕਰਾ ਲਿਆ ਸੀ ਪਹਿਲਾਂ ਹੀ।
ਉਰੇ ਮੇਰੀ ਗੱਲ ਸੁਣ ਲਾ, ਉਹ ਦੇਖ ਕੀ ਲਿਖਿਆ ਵਾ, ਨੋ ਸਮੋਕਿੰਗ ਜ਼ੋਨ।
ਹੈਂ
ਹੁਣ ਤੈਨੂੰ ਮੈਂ ਖਾਸ ਕਰਕੇ ਕਹਿ ਰਿਹਾ, ਤੂੰ ਨਹੀਂ ਕਰਨੀ ਹੈਗੀ, ਠੀਕ ਆ?
ਸੁਣ ਲਓ ਜਿਹੜਾ ਜਿਹੜਾ ਵੀ ਹੈਗਾ ਸਮੋਕਿੰਗ ਵਾਲਾ।
ਤੂੰ ਖਾਸ ਕਰਕੇ ਸੁਣ।
ਲੱਗਦਾ ਤਾਂ ਤੂੰ ਆ ਮੈਨੂੰ, ਜਿਹੜੇ ਹਿਸਾਬ ਨਾਲ ਤਾਂ ਬੰਨੀ ਫਿਰਦਾ ਸਿਰ ਤੇ ਪਾਉਟਣ ਵਾਲਾ।
ਲੈ ਉਹ ਹੈਲੋ, ਇਹ ਨਿੰਗਾ ਵਾਲਾ ਹੁੰਦਾ, ਦੇਖ ਲੈ, ਬਚ ਕੇ ਰਹਿ, ਇਹੀ ਹੁੰਦਾ।
ਲੈ ਇਹ ਕਿੱਥੇ ਹੁੰਦਾ ਯਾਰ? ਆ ਮੱਝ ਕੱਟਿਆਂ ਵਾਲਾ ਬੰਨੀ ਫਿਰਦਾ ਸਿਰ ਤੇ। ਨਹੀਂ ਗਾਣਾ ਦੂਜਾ ਹੁੰਦਾ, ਨਹੀਂ ਗਾਣਾ ਉਹ ਹੁੰਦਾ, ਉਹ ਜਿਹੜਾ ਬਾਈ ਦੇ ਬੰਨਿਆ ਹੋਇਆ ਹੈਗਾ ਸੁੱਖੀ ਦੇ।
ਹੱਥ ਵਿੱਚ ਹੱਥ ਵਿੱਚ ਡੰਡਾ, ਗਲ ਵਿੱਚ ਪਰਨਾ ਲਾਉਂਦਾ ਸਾਰਿਆਂ ਤੋਂ ਵੱਧ ਰੇਟ ਕੋਲੇ। ਓਏ ਥੱਲੋਂ ਦੀ ਇਹੀ ਹੈ, ਉਹ ਉੱਪਰ ਦੀ ਮੱਥਾ ਕਵਰ ਕਰਿਆ ਹੋਇਆ।
ਉਹ ਫਿਰ ਤੂੰ ਤੇਰਾ ਅਸਲੀ ਰੂਪ ਤਾਂ ਆਹ ਦੇਖ ਰਿਹਾ ਨਾ, ਉਹ ਤਾਂ ਦੇਖ ਨਹੀਂ ਰਿਹਾ।
ਉਹ ਦਿਖਾਵਾ ਹੋਰ ਹੁੰਦਾ, ਹਾਥੀ ਦੰਦ ਖਾਣ ਵਾਲੇ ਹੋਰ, ਦਿਖਾਉਣ ਵਾਲੇ ਹੋਰ, ਉਹ ਕੰਮ ਆ।
ਮੱਝ ਕੱਟੇ ਵੇਚਣ ਵਾਲਾ ਬੰਨੀ ਫਿਰਦਾ। ਲੈ ਦੇਖ ਲਓ ਇਹਨਾਂ ਦੇ ਕਹੇ ਜੇ ਨੇ। ਫੇਰ ਕਹਿੰਦੇ ਨੇ ਸਾਨੂੰ ਜਾਣ ਨਹੀਂ ਦਿੰਦੇ ਕਿਤੇ, ਜਾਣ ਤਾਂ ਆਪ ਹੀ ਨਹੀਂ ਦੇਣਾ ਘਰਦਿਆਂ ਨੇ।
ਹੰਬ ਗਏ ਯਾਰ, ਹੰਬ ਗਏ ਬਾਟ, ਪਤਾ ਨਹੀਂ ਹੋਰ ਲੱਤਾਂ ਦੁਖੀ ਜਾਂਦੀਆਂ, ਲੱਤਾਂ ਫੁੱਲੀ ਜਾਂਦੇ, ਕਦੇ ਬ੍ਰੇਕ ਦੱਬ ਲੱਗਦੇ ਗੇਅਰ ਪਾਲਾ।
ਹੈਂ ਹੈਂ
ਹਾਂ ਹਰਮਨ, ਤੂੰ ਕਹਿੰਦੇ ਨੀਂਦ ਆਉਂਦੀ, ਸੌ ਜਾ ਬਈ।
ਗੱਲ ਪੱਕੀ ਆ ਓਏ, ਮਾਹੌਲ ਪੂਰਾ ਸਿਰਾ ਹੈ ਪਿਆ, ਸੌਣ ਨੂੰ ਪੂਰਾ ਫੁੱਲ ਜੀ ਕਰ ਰਿਹਾ।
ਇਹ ਗਾਈ ਸਾਰੇ ਜਣੇ ਮੇਰੀ ਰੀਲ ਚੈੱਕ ਕਰੋ, ਇਹ ਗਾਈ ਸਾਰੇ ਜਣੇ ਮੇਰੀ ਰੀਲ ਚੈੱਕ ਕਰੋ।
ਉਹ ਤੁਸੀਂ ਇੰਨਾ ਦੇਖ ਲਓ, ਆਪਾਂ ਭਕਾਈ ਮਾਰੀ ਜਾਂਦੇ, ਕੈਮਰਾ ਕੂਮਰਾ ਤਾਂ ਨਹੀਂ ਕਿਤੇ। ਉਹ ਪੌਟ ਨੂੰ ਨਹੀਂ ਆਏ ਬੈਠੇ ਨੇ ਬਾਹਰ, ਉੱਥੇ ਹੀ ਬੈਠਣ ਲੱਗ ਗਈ। ਪਹਿਲਾਂ ਕਹਿੰਦੇ ਇੱਥੇ ਹੀ ਬਹਿ ਜਾਣੇ, ਲੈ ਇੱਥੇ ਬੈਠੋ ਆ ਗਏ ਆਪਾਂ।
ਉਹ ਇੱਥੇ ਤੂੰ ਤਾਂ ਕਰਕੇ ਮਨਾ ਕਰਦੇ ਵੀ ਤੂੰ ਅੰਦਰ ਜਾ ਕੇ ਸਮੋਕਿੰਗ ਕਰੇਂਗਾ।
ਉਹ ਯਾਰ ਆਪਾਂ ਫਿਰ ਸਪੈਸ਼ਲ ਬੰਦੇ ਆ ਯਾਰ, ਬੁੱਕ ਕਰਾਏ ਦਾ ਫਾਇਦਾ ਕੀ ਆਪਾਂ ਨੂੰ ਫਿਰ ਇਹਦਾ?
ਉਹ ਤਾਂ ਮੈਂ ਸਮਝ ਗਿਆ, ਮੈਨੂੰ ਐ ਸੀ ਵੀ ਤੂੰ ਅੰਦਰ ਜਾ ਕੇ ਸਮੋਕਿੰਗ ਕਰੇਂਗਾ, ਇੱਥੇ ਸਮੋਕਿੰਗ ਜ਼ੋਨ ਨਹੀਂ ਹੈਗਾ।
ਓਏ ਉਹ ਇੰਨਾ ਤਾਂ ਹੈਗਾ ਯਾਰ, ਜੇ ਸਪੈਸ਼ਲ ਬੰਦਾ ਕਮਰਾ ਬੁੱਕ ਕਰਾਇਆ ਹੋਵੇ ਨਾ ਆਪਦਾ, ਕਿਸੇ ਵੀ ਕੋਈ ਵੀ ਫੈਸਟੀਵਲ ਹੁੰਦਾ ਬੰਦੇ ਦਾ ਆਪਦਾ ਨਜ਼ਾਰਾ ਤਾਂ ਹੈਗਾ ਗਾ ਪੂਰਾ ਪੂਰਾ।
ਮਾਹੌਲ ਸਿਰਾ ਆ ਜਮਾ, ਮੈਨੂੰ ਲੱਗਦਾ ਜਿਵੇਂ ਢਾਬੇ ਤੇ ਬੈਠਾ ਆਪਣਾ ਪੰਜਾਬ, ਸ਼ਾਨੇ ਪੰਜਾਬ ਢਾਬਾ ਢਾਬਾ ਢਾਬਾ।
ਤੁਸੀਂ ਐਂ ਫੀਲਿੰਗ ਦੇਖ ਲਓ, ਆਪਾਂ ਐਂ ਲੱਗਦਾ ਜਿਵੇਂ ਬੈਠੇ ਆ ਆਨੰਦ।
ਐ ਇਧਰ ਦੇ ਚੌਂਕੜੀ ਮਾਰੀ ਬੈਠਾ,
ਇਹ ਜਾਤ ਕਿਤੇ ਟਿਕਣ ਵਾਲੀ ਆ? ਹੈਂ, ਕੀ ਕਰੀ ਜਾਂਦਾ?
ਕੀ ਹੋ ਗਿਆ ਯਾਰ?
ਉੱਧਰ ਉਹ ਆ ਗਈ ਤਾਂ ਨਹੀਂ ਦਿਖਾਉਂਦੇ। ਆਹ ਲੱਛਣ ਦੇਖ ਲਓ ਇਹਨਾਂ ਦੇ, ਇਹ ਕਿੱਥੇ ਲਿਆਉਣ ਵਾਲੇ ਨੇ, ਇਹ ਕਿੱਥੇ ਲਿਆਉਣ ਵਾਲੇ ਨੇ।
ਬਰਗਰ ਖੋ ਕੇ ਲੈ ਕੇ ਹੱਥਾਂ ਚ।
ਓਏ ਬਈ ਹੋਰ ਕੁਛ ਨਹੀਂ, ਇਹਨਾਂ ਦੀ ਦੌਣ ਢਿੱਲੀ ਸੀ, ਦੌਣ ਢਿੱਲੀ ਸੀ ਇਹਨਾਂ ਦੀ।
ਡਾਊਨ ਢਿੱਲੀ ਹੋਈ ਜੀ।
ਬਰਗਰ ਪੌਣੇ ਘੰਟੇ ਬਾਅਦ ਬਰਗਰ ਲੈ ਕੇ ਮੈਂ ਠੰਡੇ ਨੇ ਲੈ ਜਾ ਫੇਰ ਮੁੜ।
ਉਹ ਮਸਾ ਚਾਰ ਬਰਗਰ ਅੱਧੇ ਘੰਟੇ 'ਚ ਬਣਾ ਕੇ ਲੈ ਗਏ, ਅੱਧੇ ਘੰਟੇ ਬਾਅਦ ਇਹਨਾਂ ਨੇ ਮੋੜ ਤੇ ਕਹਿੰਦਾ ਠੰਡੇ ਨੇ ਲੈ ਜਾ।
ਉਧਰੋਂ ਫੇਰ ਅੱਧਾ ਘੰਟਾ ਲਿਆਉਣਾ ਉਹ।
ਤਿੰਨ ਵਾਰ ਕੌਲੇ ਜਾਂ ਰੀਫਿਲ ਕਰ ਲਈ ਹੁਣ ਤਾਂ।
ਉਹ ਕਿੱਥੇ ਆ ਗਈ ਓਏ ਉਹ ਖਿੜਕੀ?
ਦੋ ਵਾਰੀ ਬਰਗਰ ਗਰਮ ਕਰਾ ਲਓ ਤਾਂ।
ਕਿੱਥੇ ਆ ਗਈ ਆਪਣੀ ਉਹ ਖਿੜਕੀ?
ਉਹ ਪਰਲੇ ਪਾਸੇ
ਆਹ ਆ ਗਈ ਖਿੜਕੀ, ਇੱਧਰ ਦੀ ਆ ਜਾਣਾ ਸੀ ਨਾ
ਗੇਟ ਵੀ ਨਾਲ ਹੀ ਸੀ ਉਹਦੇ ਆਪਣੇ ਪਿੱਛੇ ਹੀ ਆ ਜਾਂਦਾ ਨਿਕਲ ਕੇ।
ਉਹ ਗੇਟ ਨਹੀਂ ਹੈਗਾ,
ਉਹਦੇ ਅੰਦਰ। ਉਹ ਨਹੀਂ ਹੈਗੀ ਯਾਰ, ਇਹ
ਉਹੀ ਹੈ ਆਮ ਖਿੜਕੀ ਦਾ।
ਖਿੜਕੀ ਨਹੀਂ ਉਹ ਹੈਗੀ,
ਨਹੀਂ ਹੈਗੀ ਉਹ ਨਹੀਂ,
ਉਹ ਨਹੀਂ ਹੈਗੀ, ਉਹ ਪਰਲੀ ਖਿੜਕੀ ਆ ਉਹਦੇ।
ਉਰਲੀ ਵਾਲੇ ਕੋਈ ਪਿਆ ਐ ਤਾਂ ਉਹਦੀ ਲੰਘ ਜਾ ਕਰੂ ਕੋਈ ਨਾ ਕੋਈ ਕਮਰੇ 'ਚ ਪਿਆ ਕੋਈ।
ਏਸੀ ਚੱਲਦਾ ਸੀ ਉਹਦੇ।
ਆਪਾਂ ਵੀ ਹੱਥ ਮਾਰਿਆ, ਮੈਂ ਤੁਹਾਨੂੰ ਕਹੀ ਤਾਂ ਗਿਆ ਵੀ ਏਸੀ ਚੱਲਦਾ।
ਬੋਲੋ ਵਾਹਿਗੁਰੂ ਯਾਰ, ਆਊਟਲੈਟ ਚੱਲੀਏ।
ਉੱਥੇ ਕਿਹੜਾ ਮੂੰਹ ਉਹ ਕਰਾਊਗਾ?
ਮੂੰਹ ਮਿੱਠਾ।
ਸ਼ਾਪਿੰਗ ਕਰਾਂਗੇ ਉੱਥੇ ਆਪਾਂ।
ਦੱਸੋ ਕੌਣ ਕਰਾਊ?
ਹਰਮਨ।
ਹਰਮਨ ਨੇ ਤਾਂ ਖਵਾਤੀ ਵੀਰੇ ਸਭ ਕੁਝ। ਕਿਹੜਾ?
ਟਾਇਰ ਪੁੱਠਾ ਪਾਇਆ
ਮੂਹਰਲਾ? ਕੋਈ ਨਹੀਂ, ਸਿੱਧਾ ਕਰਾ ਦਿੰਨੇ ਆ। ਤਾਂ ਹੀ ਇਹ ਮੇਰਾ ਤਾਂ ਹੀ ਨਹੀਂ ਇਹ ਚੱਕਰ ਸਹੀ ਬਣਾਉਂਦਾ, ਆਇਆ ਇਹ ਕਰਦਾ ਰੋਡ ਤੇ ਵਿੰਗਾ ਟੇਢਾ ਜਿਹਾ, ਹਨਾ। ਤੇ ਲਓ ਵੀ ਸੰਗਤ, ਆਪਾਂ ਘਰੇ ਆ ਗਏ ਸੀਗੇ ਤਖਤ ਸ੍ਰੀ ਦਮਦਮਾ ਸਾਹਿਬ ਮੱਥਾ ਟੇਕ ਕੇ, ਤੇ ਬਹੁਤ ਵਧੀਆ ਦਰਸ਼ਨ ਮੇਲੇ ਹੋਏ ਆਪਣੇ। ਤੇ ਬਾਕੀ ਜਾਣੀ ਬਹੁਤ ਜ਼ਿਆਦਾ ਯਾਰ ਲੋਕਾਂ 'ਚ ਇੰਨੀ ਉਹ ਆ ਗਈਆਂ, ਲਗਨ ਆ ਗਈ, ਤੇ ਜਾਣੀ ਉੱਥੇ ਬਹੁਤ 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 ਦੂਰੋਂ ਲੋਕ ਆਏ ਵੀ ਸੀਗੇ, ਨਜਾਇਜ਼ ਇਕੱਠ ਸੀ ਯਾਰ ਉੱਥੇ, ਤਾਂ ਕਰਕੇ ਆਪਾਂ ਬਾਹਲੀ ਵੀਡੀਓ ਨਹੀਂ ਬਣਾ ਸਕੇ ਹੈਗੇ। ਤੇ ਬਾਕੀ ਲੰਗਰ ਵਾਲੇ ਵੀਰ ਨੇ ਜਿਹੜੇ ਹੁਣ ਵੀ ਆਪਣੇ, ਤੁਹਾਨੂੰ ਪਤਾ ਹੀ ਹੈ ਸ਼ੁਰੂ ਤੋਂ ਵੀ ਆਪਣੇ ਪੰਜਾਬ 'ਚ ਤਾਂ ਇਹ ਖਾਸ ਕਰਕੇ ਆ ਚੀਜ਼ ਵੀ ਜਦੋਂ ਵੀ ਕੋਈ ਪ੍ਰੋਗਰਾਮ ਹੋਵੇ, ਜਿਵੇਂ ਹੁਣ ਆਪਣੇ ਸ਼ਹੀਦੀ ਜੋੜ ਮੇਲੇ ਹੁੰਦੇ ਨੇ ਸਰਹੰਦ ਵੇਲੇ, ਤੇ ਹੁਣ ਖਾਲਸਾ ਸਾਜਨਾ ਦਿਵਸ ਸੀਗਾ, ਤੇ ਇਹਨਾਂ ਦਿਨਾਂ ਦੇ ਵਿੱਚ ਆਪਣੇ ਤਾਂ ਉਹ ਹੁੰਦਾ ਹੀ ਹੁੰਦਾ ਗਾ, ਲੰਗਰ ਲਾਉਂਦੇ ਹੀ ਹੁੰਦੇ ਨੇਗੇ, ਜਿਹੜੇ ਜਿਹੜੇ ਪਿੰਡ ਦਾ ਜਿਵੇਂ ਜਿਵੇਂ ਲੋਟ ਲੱਗਦਾ ਹੁੰਦਾ। ਤੇ ਲੰਗਰ ਵੀ ਬਹੁਤ ਜਗ੍ਹਾ 'ਤੇ ਲੱਗੇ ਹੋਏ ਸੀਗੇ ਤੇ ਬਹੁਤ ਯਾਰ ਸੰਗਤ ਦਾ ਬਹੁਤ ਜ਼ਿਆਦਾ ਲਗਨ ਸੀਗੀ। ਤੇ ਮਿੱਤਰੋ, ਜਾਣੀ ਆਪਾਂ ਜਾ ਆਏ ਦਾ ਤਖਤ ਸ੍ਰੀ ਦਮਦਮਾ ਸਾਹਿਬ, ਬਹੁਤ ਵਧੀਆ ਦਰਸ਼ਨ ਹੋਏ। ਤੇ ਬਾਕੀ ਤੁਸੀਂ ਵੀ ਜ਼ਰੂਰ ਚੈੱਕ ਕਰਿਓ, ਤੁਸੀਂ ਵੀ ਦਰਸ਼ਨ ਮੇਲੇ ਕਰਿਓ ਵਿਸਾਖੀ ਦੇ, ਜਿਹੜਿਆਂ ਤੋਂ ਨਹੀਂ ਜਾਇਆ ਗਿਆ। ਨਹੀਂ ਤਾਂ ਤਕਰੀਬਨ ਸਾਰੇ ਵੀਰ ਭਰਾ ਜਾ ਹੀ ਆਉਂਦੇ ਹੁੰਦੇ ਨੇਗੇ, ਜਿਨ੍ਹਾਂ ਭਰਾਵਾਂ ਤੋਂ ਨਹੀਂ ਜਾਇਆ ਗਿਆ ਉਹ ਵੀ ਜ਼ਰੂਰ ਦਰਸ਼ਨ ਕਰ ਲਿਓ। ਤੇ ਚਲੋ ਫਿਰ ਮੈਂ ਸੰਗਤੋਂ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ 'ਚ। ਤੇ ਜੇ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੇ ਕਮੈਂਟ ਵੀ ਜ਼ਰੂਰ ਕਰਿਓ ਵੀ ਵਲੌਗ ਕਿੱਦਾਂ ਲੱਗਦੇ ਨੇ। ਤੇ ਚਲੋ ਫਿਰ ਮਿਲਦੇ ਹਾਂ ਨੈਕਸਟ ਵੀਡੀਓ 'ਚ।